ਔਰ ਇਹ ਕਹਿਣਾ ਚਾਹੁੰਦਾ ਕਿ ਵੀ ਹਿੰਦੁਸਤਾਨ ਨੇ ਮੂੰਹ ਤੋੜ ਜਵਾਬ ਹਮੇਸ਼ਾ ਦਿੱਤਾ ਔਰ ਹਿੰਦੁਸਤਾਨ ਮੂੰਹ ਤੋੜ ਜਵਾਬ ਦੇਗਾ ਉਹਨਾਂ ਦਾ। ਔਰ ਸਰਕਾਰ ਜਿਹਦੀ ਵੀ ਆ, ਉਹਦੇ ਨਾਲ ਖੜੇ ਹੋ ਕੇ ਆਪਣੇ ਮੁਲਕ ਦੀ ਗੱਲ ਕਰਨ ਦੀ ਲੋੜ। ਔਰ ਜਿੱਥੇ ਤੱਕ ਪੰਜਾਬ ਦਾ ਸਵਾਲ ਆ, ਪੰਜਾਬੀਆਂ ਦਾ ਸਵਾਲ ਆ, ਇਹ ਇਕੱਠੇ ਹੋ ਕੇ ਅੱਤਵਾਦ ਦੀ ਲੜਾਈ ਇਹਨਾਂ ਨੇ ਲੜੀ ਆ ਔਰ ਅੱਤਵਾਦ ਦੀ ਲੜਾਈ ਜਿੱਤੀ ਆ। ਪੰਜਾਬ ਦੁਬਾਰਾ ਦੀ ਲੀਹਾਂ ਤੇ ਪਿਆ, ਖੁਸ਼ਹਾਲ ਹੋਇਆ। ਸੈਕਟਰੀ ਇੰਚਾਰਜ ਪੰਜਾਬ ਔਰ ਸੁੰਦਰ ਸ਼ਾਮ ਅਰੋੜਾ ਜੀ, ਜਿਹੜੇ ਇਸ ਇਲੈਕਸ਼ਨ ਦੇ ਇੰਚਾਰਜ ਨੇ, ਔਰ ਬਹੁਤ ਹੀ ਸਤਿਕਾਰਯੋਗ ਰਕੇਸ਼ ਪਾਂਡੇ ਜੀ, ਐਕਸ ਐਮਐਲਏ, ਸਾਡੇ ਭਾਰਤ ਭੂਸ਼ਣ ਆਸ਼ੂ ਜੀ ਔਰ ਚੀਮਾ ਸਾਹਿਬ, ਯੂਥ ਕਾਂਗਰਸ ਦੇ ਪ੍ਰਧਾਨ, ਔਰ ਸਾਡਾ ਵੀਰ ਬਰਿੰਦਰ, ਔਰ ਇਧਰ ਸ਼ਾਮ ਸੁੰਦਰ ਮਲਹੋਤਰਾ ਸਾਹਿਬ। ਅੱਜ ਇਹ press conference ਅਸੀਂ ਕਰਨ ਜਾ ਰਹੇ ਹਾਂ ਕਿ ਜਿਹੜਾ ਮੰਦਭਾਗੀ ਘਟਨਾ pahalgam ਦੇ ਵਿੱਚ ਜਿਹੜੇ ਟੂਰਿਸਟ ਵੀਰ ਸੀ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਮਾਰਿਆ ਗਿਆ। ਇਹ ਆਤੰਕੀ ਹਮਲਾ ਜਿਹੜਾ, ਇਸ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ। ਆਲ ਇੰਡੀਆ ਕਾਂਗਰਸ ਕਮੇਟੀ ਨੇ CWC ਦੀ ਇੱਕ ਅਹਿਮ ਬੈਠਕ ਬੁਲਾ ਕੇ ਇਹਦੀ ਕੜੀ ਨਿੰਦਾ ਕੀਤੀ ਆ। ਅਸੀਂ ਉਹਦੀ ਪ੍ਰੋੜਤਾ ਕਰਦੇ ਹਾਂ। ਔਰ ਗੱਲ ਆ ਕਿ ਇਸ ਤਰ੍ਹਾਂ ਇਹ ਜਿਹੜਾ ਹਮਲਾ ਹੋਇਆ, ਇਹਦੇ ਵਿੱਚ ਸਿੱਧਾ ਸਿੱਧਾ ਪਾਕਿਸਤਾਨ ਦਾ ਹੱਥ ਆ। ਔਰ ਜਦੋਂ ਜਦੋਂ ਸਾਡੇ ਮੁਲਕ ਨੇ ਕਿਸੇ ਸੂਬੇ 'ਚ ਸ਼ਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸ਼ਾਂਤੀ ਭੰਗ ਕਰਨ ਲਈ ਵੱਖਰੇ ਵੱਖਰੇ ਹਥਿਆਰ ਹਮੇਸ਼ਾ ਵਰਤੇ ਆ। ਔਰ ਜੋ ਕੱਲ੍ਹ ਹੋਇਆ, ਸਾਡੀਆਂ ਬੱਚੀਆਂ ਬਿਲਕ ਰਹੀਆਂ ਸੀ ਔਰ ਇੱਕ ਯੰਗ ਲੇਡੀ, ਨਿਊਲੀ ਮੈਰਿਡ, ਉਹਦੇ ਹਸਬੈਂਡ ਨੂੰ, ਸਾਡੇ ਫੌਜੀ ਨੂੰ, ਨੇਵੀ 'ਚ ਨੇ ਉਹ ਕਰਨਾਲ ਦੇ, ਜਿਨ੍ਹਾਂ ਦੀ ਪਤਨੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਮਾਰਿਆ ਗਿਆ। ਔਰ ਇੱਕ ਇਨਸਾਨ ਨੇ, ਲੋਕਲ ਨੇ ਹਿੰਮਤ ਕੀਤੀ ਉਹਨਾਂ ਦੇ ਵੈਪਨ ਖੋਲ੍ਹਣ ਦੀ ਤੇ ਉਹਦਾ ਵੀ ਕਤਲ ਉੱਥੇ ਕਰ ਦਿੱਤਾ ਗਿਆ। ਇਸ ਦੀ ਜਿੰਨੀ ਨਿੰਦਾ ਕਰੀਏ, ਉਨੀ ਥੋੜੀ ਆ। ਔਰ ਖਾਲੀ ਨਿੰਦਾ ਦੀ ਗੱਲ ਨਹੀਂ, ਹਰ ਨਾਗਰਿਕ ਕਿਸੇ ਵੀ ਪਾਰਟੀ, ਜਾਤ ਪਾਤ ਦੇ ਨਾਲ ਸੰਬੰਧ ਰੱਖਦਾ ਹਿੰਦੁਸਤਾਨੀ, ਉਹ ਇਸ ਦੀ ਕੜੀ ਨਿੰਦਾ ਕਰਦਾ। ਔਰ ਅੱਜ ਹਿੰਦੁਸਤਾਨ ਆਪਣੀ ਸਰਕਾਰ ਦੇ ਨਾਲ, ਹਿੰਦੁਸਤਾਨ ਦੀ ਸਰਕਾਰ ਦੇ ਨਾਲ ਹਰ ਨਾਗਰਿਕ ਇਸ ਇਸ਼ੂ ਦੇ ਉੱਤੇ ਨਾਲ ਹੈ। ਔਰ ਸਿਕਿਉਰਿਟੀ ਫੋਰਸਸ ਜਿਹੜੀਆਂ ਹਮੇਸ਼ਾ ਸਾਡੇ ਲਈ ਸਰਹੱਦ ਤੇ ਔਰ ਮੁਲਕ ਦੇ ਅੰਦਰਲੇ ਹਿੱਸਿਆਂ 'ਚ ਸਾਡਾ ਸੁਰੱਖਿਆ ਕਰਦੀ ਆ, ਉਹਨਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ, ਦਿੰਦੇ ਵੀ ਆ ਔਰ ਹਮਦਰਦੀ ਵੀ ਆ, ਸਾਡੀ ਲੜਾਈ ਲੜਦੇ ਆ। ਔਰ ਅਗਰ ਜੰਮੂ kashmir ਦੇ ਵਿੱਚ ਇਹ ਹਾਲਾਤ ਆ ਤੇ ਪੰਜਾਬ ਦੀ ਵੀ ਗੱਲ ਕਰਨੀ ਪੈਂਦੀ ਹੈ। ਪੰਜਾਬ ਦੇ ਲੋਕ ਅਮਨ ਸ਼ਾਂਤੀ ਚੈਨ 'ਚ ਰਹਿਣ ਵਾਲੇ ਲੋਕ ਆ, ਕਾਰੋਬਾਰੀ। ਲੁਧਿਆਣੇ 'ਚ ਬੈਠੇ ਸੀ, ਸਾਡੇ ਲੋਕ ਕਾਰੋਬਾਰੀ ਆ। ਕਾਰੋਬਾਰ ਬੰਦਾ ਉਦੋਂ ਕਾਰੋਬਾਰੀ ਕਾਰੋਬਾਰ ਵਧਾਉਂਦਾ ਜਦੋਂ ਅਮਨ ਸ਼ਾਂਤੀ ਚੈਨ ਹੋਵੇ। ਔਰ ਪਿਛਲੇ ਕੁਝ ਸਮੇਂ ਤੋਂ ਕ੍ਰਾਸ ਬਾਰਡਰ, ਚਾਹੇ ਆਪਾਂ ਡਰੋਨਸ ਦੀ ਗੱਲ ਕਰ ਲਈਏ, ਉਹਨਾਂ 'ਚ ਆਉਂਦੇ ਹਥਿਆਰਾਂ ਦੀ ਗੱਲ ਕਰ ਲਈਏ, ਡਰੱਗ ਦੀ ਗੱਲ ਕਰ ਲਈਏ, ਤੇ ਜਗ੍ਹਾ ਜਗ੍ਹਾ ਪੁਲਿਸ ਦੇ ਉੱਤੇ ਬੰਬ ਵਿਸਫੋਟ, ਚਾਹੇ ਉਹ ਗ੍ਰਨੇਡ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਇਹਦੀ ਸਾਨੂੰ ਕੜੀ ਨਿੰਦਾ ਕਰਨੀ ਚਾਹੀਦੀ ਆ, ਕਰਦੇ ਵੀ ਆ। ਔਰ ਇਸ ਨੂੰ ਠੱਲ ਪਾਉਣ ਲਈ ਮੈਂ ਸਮਝਦਾ ਕਿ ਹਰ ਨਾਗਰਿਕ, ਹਰ ਪੰਜਾਬੀ ਔਰ ਹਰ ਪਾਰਟੀ ਆਪਣੇ ਆਪਣੇ ਹਿਸਾਬ ਨਾਲ ਹੋਊਗੀ। ਔਰ ਜਿੱਥੇ ਤਾਈਂ ਅਸੀਂ ਇਸ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚੋਂ ਸਾਰੇ ਪੰਜਾਬ ਦੀ ਕਰੀਏ ਤਾਂ 24-25 ਹਜ਼ਾਰ ਲੋਕਾਂ ਨੇ ਸ਼ਹਾਦਤ ਦਿੱਤੀ। ਔਰ ਬਹੁਤ ਹੀ ਵੱਡੇ ਵੱਡੇ ਸਾਡੇ ਕਾਂਗਰਸ ਦੇ ਲੀਡਰ ਜਿਨ੍ਹਾਂ ਨੇ ਇਸ ਮੁਲਕ ਦੀ ਏਕਤਾ ਔਰ ਅਖੰਡਤਾ ਦੇ ਲਈ ਜਾਨਾਂ ਕੁਰਬਾਨ ਕੀਤੀਆਂ, ਉਸ ਵੇਲੇ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਰਾਜੀਵ ਗਾਂਧੀ ਜੀ, ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਇਸ ਮੁਲਕ ਲਈ ਕੀਤੀ, ਔਰ ਸਰਦਾਰ ਬੇਅੰਤ ਸਿੰਘ ਜੀ, ਉਹਨਾਂ ਦੀ ਕੁਰਬਾਨੀ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਔਰ ਇੱਥੇ ਸਾਡੇ ਨਾਲ ਪਾਂਡੇ ਸਾਹਿਬ ਬੈਠੇ ਆ, ਇਹਨਾਂ ਦੇ ਪਿਤਾ ਜੀ ਜੋਗਿੰਦਰਪਾਲ ਪਾਂਡੇ ਜੀ ਔਰ ਸਾਹਿਬ ਦੇ ਮਲਹੋਤਰਾ ਸਾਹਿਬ ਦੇ ਪਿਤਾ ਜੀ, ਸੌਰੀ, ਬ੍ਰਦਰ, ਵੱਡੇ ਬ੍ਰਦਰ, ਉਹਨਾਂ ਨੇ ਵੀ ਕੁਰਬਾਨੀ ਦਿੱਤੀ। ਔਰ ਪ੍ਰੋਫੈਸਰ ਤਿਵਾਰੀ ਜੀ, ਮਨੀਸ਼ ਤਿਵਾਰੀ ਜੀ ਦੇ ਪਿਤਾ ਜੀ, ਰਾਧੇ ਸ਼ਾਮ ਮਲਹੋਤਰਾ ਸਾਹਿਬ, ਇਹ ਯੂਥ ਕਾਂਗਰਸ ਦੇ ਪ੍ਰਧਾਨ ਸੀਗੇ, ਤੇ ਆਤਮਾ ਰਾਮ ਆਰਿਆ ਔਰ ਅਰਜਨ ਸਿੰਘ ਜੀ ਸਰਦਾਰ ਜੀ, ਇਹ ਜਦੋਂ ਸ਼ਹੀਦ ਹੋਏ ਤਾਂ ਉਹ ਕਹਿੰਦਾ ਜੀ ਮੈਂ ਅੱਗੇ ਹੋਣਾ, ਤੇ ਉਹ ਕਹਿੰਦਾ ਪਹਿਲਾਂ ਮੈਨੂੰ ਮਾਰ, ਤੇ ਉਹਨਾਂ ਨੇ ਦੋਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਤੋ ਆਤਮਾ ਰਾਮ ਜੀ ਆਰਿਆ ਸਾਹਿਬ, ਇਹ ਵੀ ਯੂਥ ਕਾਂਗਰਸ ਦੇ ਪ੍ਰਧਾਨ ਸੀ।
ਔਰ ਪਰਾਸ਼ਰ ਸਾਹਿਬ ਉਹਨਾਂ ਦਾ, ਔਰ ਕਾਲੀ ਚਰਨ ਜੀ ਫਰੀਡਮ ਫਾਈਟਰ ਡਾਕਟਰ ਸਾਹਿਬ, ਔਰ ਬੇਅੰਤ ਨਾਂ ਲਏ ਜਾ ਸਕਦੇ ਨੇ। ਕਹਿਣ ਦਾ ਭਾਵ ਹੈ ਕਿ ਕਾਂਗਰਸ ਪਾਰਟੀ ਕਦੇ ਆਪਣੀ ਜ਼ਿੰਮੇਵਾਰੀ ਤੋਂ, ਚਾਹੇ ਉਹ ਸੂਬੇ ਦੀ ਹੋਵੇ ਚਾਹੇ ਉਹ ਮੁਲਕ ਦੀ ਹੋਵੇ, ਕਦੇ ਪਿੱਛੇ ਨਹੀਂ ਹਟੀ ਔਰ ਨਾ ਪਿੱਛੇ ਹਟੇਗੀ। ਔਰ ਜਦੋਂ ਜਦੋਂ ਪੰਜਾਬ ਦੇ ਵਿੱਚ ਅਸ਼ਾਂਤੀ ਹੋਈ ਆ, ਉਹਦਾ ਪੁਖਤਾ ਬੰਦੋਬਸਤ ਕਾਂਗਰਸ ਪਾਰਟੀ ਨੇ ਕੀਤਾ। ਕਾਂਗਰਸ ਪਾਰਟੀ ਇੱਕ ਮਜ਼ਬੂਤ ਪਾਰਟੀ ਆ ਔਰ ਇਸ ਦੇਸ਼ ਦੀ ਅਖੰਡਤਾ ਲਈ ਜਿੱਥੇ ਆਜ਼ਾਦੀ ਦੀ ਲੜਾਈ ਲੜੀ ਆ ਤੇ ਉਹਦੀ ਦੇਖ ਰੇਖ ਲਈ ਅਸੀਂ ਸਾਰੇ ਸਮਰਪਿਤ ਆ। ਤੇ ਸਾਨੂੰ ਦੁੱਖ ਆ ਬੜਾ ਭਾਰੀ ਜਿਹੜਾ ਉਹ ਹਾਦਸਾ pahalgam ਚ ਹੋਇਆ, ਉਹਦੀ ਨਿੰਦਾ ਕਰਦੇ। ਔਰ ਮੈਂ ਸਾਰੀ ਪ੍ਰੈਸ ਦਾ ਔਰ ਆਪਣੇ ਸਾਥੀ ਜਿਹੜੇ ਅਸੀਂ ਡਾਕਟਰ ਜੀ ਦੀ ਰਹਿਨੁਮਾਈ 'ਚ, ਅਗਵਾਈ ਦੇ ਵਿੱਚ ਇੱਥੇ press conference ਕਰਨ ਆਏ ਆ, ਤੁਹਾਡਾ ਕਾਂਗਰਸ ਵੀਰਾਂ ਦਾ, ਕਾਂਗਰਸ ਦੇ ਵੀਰਾਂ ਦਾ ਵੀ, ਸਮਿਤ ਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਸਰ, ਇੰਟੈਲੀਜੈਂਸ ਨੂੰ ਲੈ ਕੇ ਤੁਹਾਡੀ ਕੀ ਰਿਐਕਸ਼ਨ ਹੈ? ਚਾਹੇ ਪੰਜਾਬ 'ਚ ਗ੍ਰੇਨੇਡ ਅਟੈਕਸ ਦੀ ਗੱਲ ਕਰੀਏ, ਚਾਹੇ ਹੁਣ ਜਦ ਜਿਹੜਾ ਟੈਰਰਿਸਟ ਅਟੈਕ ਹੈ ਉਹਦੀ ਗੱਲ ਕਰੀਏ, ਇੰਟੈਲੀਜੈਂਸ ਕਿੱਥੇ ਹੈ?
ਦੇਖੋ, ਇਹੀ ਸਵਾਲ 2-4 ਦਿਨ ਬਾਅਦ ਕਰੋਗੇ ਤੇ ਮੇਰਾ ਜਵਾਬ ਕੁਝ ਹੋਰ ਹੋਏਗਾ। ਅੱਜ ਗੱਲ ਆ, ਅੱਜ ਕਿੰਤੂ ਪਰੰਤੂ ਕਰਨਾ ਕਿਸੇ ਦਾ ਹੱਕ ਨਹੀਂ। ਔਰ ਸਾਨੂੰ ਅੱਜ ਸਿਕਿਉਰਿਟੀ ਫੋਰਸਸ ਦੇ ਮੋਰਾਲ ਨੂੰ ਔਰ ਸਰਕਾਰ ਜਿਹਦੀ ਵੀ ਆ ਉਹਦੇ ਨਾਲ ਖੜੇ ਹੋ ਕੇ ਆਪਣੇ ਮੁਲਕ ਦੀ ਗੱਲ ਕਰਨ ਦੀ ਲੋੜ ਹੈ।
ਸਰ, ਮਿਸਟਰ ਰਾਬਰਟ ਵਾਡਰਾ ਦਾ ਕਹਿਣਾ ਕਿ ਉਹਨਾਂ ਦੀ ਇੱਕ ਇੰਟਰਵਿਊ 'ਚ ਕਿ ਇਹ ਜਿਹੜਾ ਅਟੈਕ ਹੋਇਆ, ਇਹ ਹਿੰਦੂਤਵਾ ਜਿੱਦਾਂ ਪੇਸ਼ ਕੀਤਾ ਅੱਗੇ ਉਹਦੇ ਕਰਕੇ ਹੋਇਆ।
ਦੇਖੋ ਜੀ, ਮੈਂ ਤਾਂ AICC ਵਾਲੀ ਜਿਹੜੀ ਅੱਜ CWC ਦੀ ਮੀਟਿੰਗ ਹੋਈ ਆ ਉਹਨੂੰ ਪੜ੍ਹਿਆ, ਉਹ ਸਾਡੇ ਕੋਲ ਆਇਆ, ਮੈਨੂੰ ਉਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਨਜ਼ਰ ਆਈ। ਸੋ ਗੱਲ ਹੈ ਇਸ ਵਕਤ,
ਨਹੀਂ, ਮਿਸਟਰ ਰਾਬਰਟ ਵਾਡਰਾ ਤੋਂ ਸਹਿਮਤ ਨਹੀਂ ਹੈ।
ਦੇਖੋ ਗੱਲ ਹੈ, ਮੈਂ ਸੁਣੀ ਨਹੀਂ, ਮੈਂ ਉੱਥੇ ਕਿੰਤੂ ਪਰੰਤੂ ਕਰਦਿਆਂ ਆਪਾਂ ਦੇਖੋ ਇਹਨੂੰ ਨੈਸ਼ਨਲ ਲੈਵਲ ਤੇ ਨੈਸ਼ਨਲਿਸਟ ਵਾਲੀ ਗੱਲ ਉਧਰ ਨੂੰ ਚੱਲ ਤਾਂ ਕਰ ਰਹੇ ਸੀ।
ਸਰ, ਸਾਰਿਆਂ ਨੂੰ ਕਰਨੀ ਚਾਹੀਦੀ
ਐਨੀ ਹੋਰ ਕਿਸੇ ਦਾ ਕੋਈ ਸਵਾਲ ਨਹੀਂ?
ਜੀ।
ਤੇ ਮੈਂ ਚਾਹਾਂਗਾ ਕਿ ਪਾਂਡੇ ਜੀ ਤੁਸੀਂ ਜ਼ਰੂਰ ਐਡਰੈਸ ਕਰੋ, ਤੁਸੀਂ ਆਪਣੇ ਆਪ ਰੱਖੋ ਜਿਹੜਾ ਤੁਹਾਡੇ ਪਿਤਾ ਜੀ ਦਾ।
बात रखो, मैं बस बात करूंगा, रखो।
ਸਤਿਕਾਰਯੋਗ ਦਲਵੀ ਜੀ, ਮੇਰੇ ਸਾਥੀ ਰਹੇ ਪੰਜਾਬ ਵਿਧਾਨ ਸਭਾ ਦੇ ਅੰਦਰ ਰਾਣਾ ਜੀ, ਸ਼ਾਮ ਸੁੰਦਰ ਜੀ, ਆਸ਼ੂ ਜੀ, ਮਲਹੋਤਰਾ ਜੀ, ਸਾਰੇ ਸਾਥੀ ਸਾਹਿਬਾਨ, ਸਾਰੇ ਕਾਂਗਰਸ ਦੇ ਵਰਕਰ ਸਾਥੀ ਸਾਹਿਬਾਨ, ਯੂਥ ਕਾਂਗਰਸ ਦੇ ਸਾਡੇ ਸਾਰੇ ਸਾਥੀ, ਤੁਹਾਡਾ ਪ੍ਰੈਸ ਵਾਲਿਆਂ ਦਾ ਬੜਾ ਧੰਨਵਾਦ ਹੈ, ਤੁਸੀਂ ਆਪਣਾ ਟਾਈਮ ਸਾਨੂੰ ਸਾਰਿਆਂ ਨੂੰ ਦਿੱਤਾ।
ਜਿਸ ਤਰ੍ਹਾਂ ਕਿ ਰਾਣਾ ਜੀ ਨੇ ਕਿਹਾ, ਸਾਡਾ ਮੇਨ ਮੁੱਦਾ ਅੱਜ ਦਾ ਇਹੀ ਸੀ ਕਿ ਉਸ ਚੀਜ਼ ਨੂੰ ਨਿੰਦਣਾ ਜਿਹੜੀ ਕਿ ਇੰਤਹਾਈ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਸੀ। ਅੱਜ ਠੀਕ ਹੈ ਰਾਣਾ ਜੀ ਦੀ ਗੱਲ, ਦੇਸ਼ ਨੂੰ ਜ਼ਰੂਰਤ ਹੈ ਇਕਮੁੱਠ ਹੋ ਕੇ ਖੜੇ ਹੋਣ ਦੀ, ਹਰੇਕ ਚੀਜ਼ ਨੂੰ ਭੁਲਾ ਕੇ। ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ, ਸਾਡੇ ਪ੍ਰਧਾਨ ਔਰ ਦੂਸਰੇ ਸਾਰੇ ਲੋਕਾਂ ਨੇ ਅੱਜ ਵੀ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸੇ ਚੀਜ਼ ਨੂੰ ਸਾਰਿਆਂ ਤੋਂ ਮੁੱਖ ਰੱਖ ਕੇ ਸਾਰਿਆਂ ਦੇ ਨਾਲ ਇੱਕ ਇਤਫਾਕ ਕੀਤਾ। ਸਰਕਾਰ ਦੇ ਵਿੱਚ ਠੀਕ ਹੈ ਕਿਸੇ ਤਰ੍ਹਾਂ ਦੀਆਂ ਕਈਆਂ ਕੁਤਾਹੀਆਂ, ਗਲਤੀਆਂ ਵੀ ਹੋ ਸਕਦੀਆਂ ਨੇ, ਪਰ ਅੱਜ ਉਸ ਚੀਜ਼ ਦਾ ਸਮਾਂ ਨਹੀਂ। ਅੱਜ ਸਾਡਾ ਮੇਨ ਮੁੱਦਾ ਹੈਗਾ ਕਿ ਉਹਨਾਂ ਤਾਕਤਾਂ ਨੂੰ ਰੋਕਣ ਦਾ, ਉਹਨਾਂ ਚੀਜ਼ਾਂ ਨੂੰ ਇੱਥੋਂ ਦੂਰ ਕਰਨ ਦਾ ਜਿਹੜੇ ਲੋਕਾਂ ਨੂੰ ਵਰਗਲਾ ਕੇ ਇਸ ਤਰ੍ਹਾਂ ਦੀ ਦੇਸ਼ ਦੇ ਅੰਦਰ ਹਾਲਾਤ ਪੈਦਾ ਕਰਨੇ ਚਾਹੁੰਦੇ ਨੇ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਮੈਂ ਚਾਹਾਂਗਾ ਕਿ ਸਾਡੇ ਅਗਲਾ ਜੋ ਪ੍ਰੋਗਰਾਮ ਹੈ ਰਾਣਾ ਜੀ ਦੱਸਣਗੇ।
ਰਾਣਾ ਜੀ, ਇੱਕ ਸਵਾਲ ਆਇਆ, ਠੀਕ ਹੈ, ਉਹ ਬਹੁਤ ਬੁਰਾ ਜਾਂਦਾ ਉਹਦੇ ਨਾਲ ਲੁਧਿਆਣੇ ਤੋਂ ਇਲੈਕਸ਼ਨ ਹੋ ਰਿਹਾ।
ਹਾਂਜੀ।
ਮੇਰਾ
ਹਾਂ, ਬੋਲੋ।
ਲੁਧਿਆਣੇ ਦੇ ਵਿੱਚ ਜਿਹੜੀ ਕੰਪੇਨ ਹੈਗੀ, ਚਾਹੇ ਰੂਲਿੰਗ ਪਾਰਟੀ ਦੀ ਆ, ਉਹ ਸੈਟੀਸਫਾਈਡ ਇੱਕ ਐਲੀਗੇਸ਼ਨ ਲਗਾਇਆ ਮਸ਼ੀਨਰੀ ਉਹਦੇ ਬਾਰੇ।
ਦੇਖੋ ਜੀ, ਮੈਂ ਆਸ਼ੂ ਜੀ ਨੂੰ ਮਾਈਕ ਦੇਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਰਨਾ ਚਾਹਾਂਗਾ ਕਿ ਇਹ ਇਲੈਕਸ਼ਨ ਕੋਈ ਕੱਲ੍ਹ ਨੂੰ ਖਤਮ ਨਹੀਂ ਹੋ ਜਾਣਾ, ਹਾਲੇ ਤਾਂ ਸ਼ੁਰੂ ਵੀ ਨਹੀਂ ਹੋਇਆ। ਔਰ ਆਪਾਂ ਰੋਜ਼ ਇਹੀ ਗੱਲਾਂ ਕਰਨੀਆਂ। ਔਰ ਅੱਜ ਦੇਸ਼ ਦੀ ਏਕਤਾ, ਅਖੰਡਤਾ ਔਰ ਜੋ ਕੁਝ pahalgam ਦੇ ਵਿੱਚ ਹੋਇਆ, ਅੱਤਵਾਦੀ ਹਮਲਾ, ਪਾਕਿਸਤਾਨ ਦੀ ਨਿੰਦਾ ਕਰਦੇ ਆ ਔਰ ਇਹ ਕਹਿਣਾ ਚਾਹੁੰਦਾ ਕਿ ਵੀ ਹਿੰਦੁਸਤਾਨ ਨੇ ਮੂੰਹ ਤੋੜ ਜਵਾਬ ਹਮੇਸ਼ਾ ਦਿੱਤਾ ਔਰ ਹਿੰਦੁਸਤਾਨ ਮੂੰਹ ਤੋੜ ਜਵਾਬ ਦੇਗਾ ਉਹਨਾਂ ਦਾ। ਔਰ ਜਿੱਥੇ ਤੱਕ ਪੰਜਾਬ ਦਾ ਸਵਾਲ ਆ, ਪੰਜਾਬੀਆਂ ਦਾ ਸਵਾਲ ਆ, ਇਹ ਇਕੱਠੇ ਹੋ ਕੇ ਅੱਤਵਾਦ ਦੀ ਲੜਾਈ ਇਹਨਾਂ ਨੇ ਲੜੀ ਆ ਔਰ ਅੱਤਵਾਦ ਦੀ ਲੜਾਈ ਜਿੱਤੀ ਆ। ਪੰਜਾਬ ਦੁਬਾਰਾ ਦੀ ਲੀਹਾਂ ਤੇ ਪਿਆ, ਖੁਸ਼ਹਾਲ ਹੋਇਆ। ਲੋਕ ਕੁਝ ਚਲੇ ਗਏ ਸੀ ਪੰਜਾਬ ਛੱਡ ਕੇ, ਲੇਕਿਨ ਇੱਥੇ ਜਿਹੜੇ ਬੰਦੇ ਨੇ ਉਹਨਾਂ ਨੇ ਗਰੋ ਵੀ ਕੀਤਾ, ਕਾਰੋਬਾਰ ਵੀ ਵਧਾਇਆ, ਵਪਾਰ ਵੀ ਵਧਾਇਆ। ਤੇ ਇਸੇ ਤਰ੍ਹਾਂ ਕਾਂਗਰਸ ਪਾਰਟੀ ਤਕੜੀ ਹੋ ਕੇ ਇਸ ਲੜਾਈ ਨੂੰ ਲੜੇਗੀ।
ਜੀ ਸਰ, ਮੇਰਾ ਇੱਕ ਸਪਲੀਮੈਂਟਰੀ ਜੀ ਸਰ, ਇਹਦੇ ਵਿੱਚੋਂ ਹੀ ਹੈ, ਇਹ ਵੀ ਪਿੱਛੇ ਹੀ ਹੈ।
ਆਸ਼ੂ, ਇਹ ਕੱਲ੍ਹ ਨੂੰ ਦੇ ਕੱਲ੍ਹ।
ਜਿਹੜਾ ਪੰਜਾਬ ਦੇ ਵਿੱਚ ਪੁਲਿਸ ਸਟੇਸ਼ਨ ਉੱਪਰ ਹੈਂਡ ਗ੍ਰੇਨੇਡ ਸੁੱਟੇ ਜਾ ਰਹੇ, ਜਿਹੜੇ ਮਨੋਰੰਜਨ ਕਾਲੀਆ ਦੇ ਚੌਂਕੀ ਦੇ ਉੱਪਰ ਬੰਬ ਮਾਰਿਆ, ਹੈਂਡ ਗ੍ਰੇਨੇਡ ਸੁੱਟਿਆ ਗਿਆ, ਕਿਆ is it a part of the same campaign ਜਾਂ ਕੋਈ ਅਲੱਗ ਹੈ? ਉਹ ਅਲੱਗ, ਇਹ ਵੀ ਐਂਟੀ ਨੈਸ਼ਨਲ ਫੋਰਸ ਹੈ ਜਾਂ ਕੀ ਹੈ?
ਦੇਖੋ, ਮੈਂ ਪਹਿਲਾਂ ਕਿਹਾ, ਆਪਣੇ ਬੋਲਣ ਵੇਲੇ ਮੈਂ ਦੱਸਿਆ ਕਿ ਜੋ ਕੁਝ kashmir ਚ ਹੋ ਰਿਹਾ, ਉਹਦੇ ਬਾਅਦ ਪੰਜਾਬ ਦੀ ਗੱਲ ਕਰੋ, ਚਾਹੇ ਡਰੋਨ ਰਾਹੀਂ ਵੈਪਨ, ਚਾਹੇ ਡਰੋਨ ਰਾਹੀਂ ਡਰੱਗ, ਤੇ ਇਹ ਸਾਰਾ ਕੁਝ ਆ ਰਿਹਾ ਇਨ ਕੰਟੀਨਿਊਏਸ਼ਨ। ਫਿਰ ਜਿਹੜੇ ਸਾਡੇ ਪੁਲਿਸ ਸਟੇਸ਼ਨ ਆ ਜਾਂ ਵੱਡੇ ਵੱਡੇ ਦਫ਼ਤਰ, ਉਹਨਾਂ ਦੇ ਉੱਤੇ ਅਟੈਕ ਹੋਣਾ, ਇਹ ਸਾਰਾ ਫੋਰਨ ਹੈਂਡ ਆ ਪਾਕਿਸਤਾਨ ਦਾ, ਇਹ ਮੈਂ ਕਹਿ ਚੁੱਕਾ। ਆਸ਼ੂ ਜੀ।
ਬਹੁਤ ਹੀ ਸਨਮਾਨਿਤ ਮੰਚ, ਬਹੁਤ ਕਲੀਅਰਲੀ ਸਾਡੇ ਸੀਨੀਅਰ ਲੀਡਰਸ ਨੇ ਕਿਹਾ, ਜਿਹੜਾ ਕੱਲ ਉੱਥੇ ਭਾਣਾ ਵਾਪਰਿਆ ਉਹਦੀ ਨਿੰਦਿਆ ਕਰੀ, ਬੜੇ ਕੜੇ ਸ਼ਬਦਾਂ 'ਚ ਨਿੰਦਿਆ ਕਰੀ ਹੈ। ਸਾਡੀ ਕਾਂਗਰਸ ਪਾਰਟੀ ਨੇ ਨਿੰਦਿਆ ਕਰੀ ਹੈ ਔਰ ਸਭ ਤੋਂ ਵੱਡੀ ਗੱਲ ਸੋਲੀਡੈਰਿਟੀ ਸਾਡੀ ਆਰਮਡ ਫੋਰਸਿਸ ਦੇ ਨਾਲ ਸ਼ੁਰੂ ਕਰੀ ਹੈ ਵੀ ਇਸ ਮੌਕੇ ਤੇ ਅਸੀਂ ਸਾਰੇ ਮੁਲਕ ਤੁਹਾਡੇ ਨਾਲ ਖੜੇ ਹਾਂ, ਮੂੰਹ ਤੋੜ ਜਵਾਬ ਦਿੰਦੇ। ਜਿਹੜੇ ਫੋਰਨ ਹੈਂਡਸ ਆ, ਚਾਹੇ ਉਹ ਪਾਕਿਸਤਾਨ ਆ, ਉਹਨਾਂ ਨੂੰ ਜਵਾਬ ਦਿੱਤਾ ਵੀ ਜਾ ਰਿਹਾ। ਸਾਡੇ ਸੀਨੀਅਰ ਲੀਡਰਸ, ਚਾਹੇ ਰਾਹੁਲ ਜੀ ਜਾਂ ਖੜਗੇ ਜੀ, ਉਹਨਾਂ ਨੇ ਇੱਕੋ ਦਮ ਆਪਣੇ ਪ੍ਰੋਗਰਾਮ ਰੱਦ ਕੀਤੇ ਔਰ ਇਸ ਮੌਕੇ ਤੇ ਜ਼ਰੂਰਤ ਸਮਝੀ ਮੁਲਕ ਦੀ ਲੀਡਰਸ਼ਿਪ ਨਾਲ ਖੜਨ ਦੀ ਤੇ ਉਹ ਅੱਜ ਖੜੇ ਵੀ ਹੈ। ਇਹੋ ਜਿਹੇ ਇਤਿਹਾਸਿਕ ਮੌਕੇ ਬਹੁਤ ਘੱਟ ਆਉਂਦੇ ਆ ਕਿ ਜਦੋਂ ਮੁਲਕ ਨੂੰ ਲੋੜ ਹੋਈ ਤੇ ਸਾਰੇ ਦੀ ਸਾਰੀ ਅਕ੍ਰੋਸ ਪਾਰਟੀ ਲੀਡਰਸ਼ਿਪ ਇਕੱਠੀ ਹੋ ਕੇ ਖੜੀ। ਅੱਜ ਆਲ ਪਾਰਟੀ ਮੀਟਿੰਗ ਵੀ ਹੋਈ ਹੈ, ਸ਼ਾਇਦ ਮੈਂ ਤਾਂ ਕੰਪੇਨ ਚ ਰੁੱਝਿਆ ਹੋਇਆ ਸੀ, ਇੰਨਾ ਅਵੇਅਰ ਨਹੀਂ ਹਾਂ, ਪਰ ਇੱਕ ਚੀਜ਼ ਤੋਂ ਮੈਂ ਬਿਲਕੁਲ ਭਲੀ ਭਾਂਤੀ ਜਾਣੂ ਹਾਂ ਵੀ ਇਹ ਜੋ ਕਾਇਰਾਨਾ ਹਰਕਤ ਕੱਲ੍ਹ ਕੀਤੀ ਗਈ ਹੈ, ਉਹਦੇ ਅਗੇਂਸਟ ਸਾਰਾ ਮੁਲਕ ਇੱਕ ਮੱਤ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ ਤੇ ਚਾਹੇ ਰੂਲਿੰਗ ਪਾਰਟੀ ਹੈ, ਤੇ ਸਾਰੇ ਹਿੰਦੁਸਤਾਨੀ ਅਸੀਂ ਵੱਖ-ਵੱਖ ਜਿਹੜੀਆਂ ਵੀ ਆਈਡੀਓਲੋਜੀਜ਼ ਨੂੰ ਮੰਨਦੇ ਹੋਏ ਇਹ ਸਾਰੇ ਦੇ ਸਾਰੇ ਇਸ ਘਟਨਾ ਦੀ ਨਿੰਦਿਆ ਕਰਦੇ ਤੇ ਮੂੰਹ ਤੋੜ ਜਵਾਬ ਦੇਣ ਲਈ ਸਰਕਾਰ ਦੇ ਬਿਲਕੁਲ ਪਿੱਛੇ ਖੜੇ। ਤੇ ਜਿੱਥੋਂ ਰਹੀ ਅੱਜ ਦੀ press conference ਦਾ ਗੱਲ, ਸਾਹਿਬ ਨੇ ਵੀ ਸਵਾਲ ਪੁੱਛਿਆ ਔਰ ਰਾਣਾ ਸਾਹਿਬ ਨੇ ਜਵਾਬ ਵੀ ਦਿੱਤਾ ਹੈ। ਵਾਕਈ ਇਨਸੈਂਸਿਟਿਵ ਬਿਹੇਵੀਅਰ ਹੁੰਦਾ ਹੈ ਸਰਕਾਰਾਂ ਦਾ। ਜਦੋਂ ਸ਼ੁਰੂਆਤ ਵਿੱਚ ਥਾਣਿਆਂ ਤੇ ਬੰਬ ਚੱਲਦੇ ਸੀ ਤਾਂ ਉਹਨੂੰ ਮਜ਼ਾਕ 'ਚ ਲਿਆ ਜਾਂਦਾ ਸੀਗਾ ਕਿ ਕਿਤੇ ਟਾਇਰ ਫਟ ਗਿਆ ਤੇ ਕੁਝ ਹੋ ਗਿਆ। ਅੱਜ ਉਹਨੂੰ ਮਜ਼ਾਕ 'ਚ ਨਾ ਲੈ ਕੇ ਸੀਰੀਅਸਲੀ ਸਾਰਾ ਮੁਲਕ ਲੈ ਰਿਹਾ ਵੀ ਇਹ ਹੁਣ ਜਾਨਾਂ ਦੀ ਕੁਰਬਾਨੀ ਹੋਣ ਲੱਗ ਗਈ ਤੇ ਇਹਨੂੰ ਇਮੀਡੀਏਟ ਰੋਕਿਆ ਜਾਣਾ ਚਾਹੀਦਾ। ਉਹ ਪੰਜਾਬ ਸਰਕਾਰ ਨੇ ਨਹੀਂ ਕੀਤਾ, ਉਹਨਾਂ ਦੀ ਨਲਾਇਕੀ ਰਹੀ। ਉਹ ਵੱਧਦੀ ਵੱਧਦੀ ਕਿਤੇ ਮੰਦਰਾਂ ਤੋਂ ਅੱਜ ਪੋਲੀਟੀਕਲ ਲੀਡਰਸ ਦੇ ਘਰ ਤਾਈਂ ਗੱਲ ਪਹੁੰਚ ਗਈ ਔਰ ਅੱਗੇ ਪਤਾ ਨਹੀਂ ਕਿੱਥੇ ਤੱਕ ਜਾਏਗੀ। ਇੰਟੈਲੀਜੈਂਸ ਫੇਲਿਅਰ ਹੈ ਜਾਂ ਕੀ ਇਹਦੇ ਪਿੱਛੇ ਕਨਸਪੀਰੇਸੀਜ਼ ਨੇ, ਇਹ ਹਾਲੇ ਤਾਈਂ ਪੰਜਾਬ ਦੀਆਂ ਏਜੰਸੀਆਂ ਦੱਸ ਨਹੀਂ ਪਾਈਆਂ। ਜਦਕਿ ਪੰਜਾਬ ਪੁਲਿਸ ਸਾਰੇ ਦੁਨੀਆ 'ਚ ਇਸ ਗੱਲ ਤੇ ਜਾਣੀ ਜਾਂਦੀ ਸੀ ਕਿ ਜਿਹਨੇ ਟੈਰਰਿਜ਼ਮ ਦੇ ਖਿਲਾਫ ਬਹੁਤ ਤਗੜੇ ਹੋ ਕੇ ਉਹਦਾ ਲੋਹਾ ਲਿੱਤਾ। ਪਰ ਅੱਜ ਮੇਰਾ ਖਿਆਲ ਪੰਜਾਬ ਪੁਲਿਸ ਨੂੰ ਫੇਲ ਕਰਨ 'ਚ ਇਸ ਜਿੱਥੇ ਦੇ ਪੁਲਿਸ ਪੋਲੀਟੀਕਲ ਡਾਇਸਪੋਰਾ ਜਿਹੜਾ ਅੱਜ ਰੂਲ ਕਰਦਾ ਪਿਆ, ਉਹਦਾ ਹੀ ਹੱਥ ਹੈ। ਉਹਨਾਂ ਨੇ ਪੁਲਿਸ ਫੋਰਸ ਵੀ ਨਿਕੰਮੀ ਬਣਾ ਕੇ ਰੱਖ ਦਿੱਤੀ ਹੈ ਤੇ ਅੱਜ ਉਹ ਪੰਜਾਬ ਦੇ ਲੋਕਾਂ ਦਾ ਕਿਤੇ ਨਾ ਕਿਤੇ ਮਤਲਬ ਸੁਰੱਖਿਆ ਕਰਨ 'ਚ ਫੇਲ ਹੁੰਦੀ ਜਾ ਰਹੀ ਹੈ। ਇਹ ਲਾਅ ਐਂਡ ਆਰਡਰ the situation ਹੈ। ਪਰ ਫਿਰ ਮੈਂ ਇੱਕ ਵਾਰੀ ਕਹਾਂਗਾ, ਅੱਜ ਇਹਦੇ ਤੇ ਬੋਲਣ ਦਾ ਮੌਕਾ ਘੱਟ ਤੇ ਮੁਲਕ ਦੀ ਸਰਕਾਰ ਤੇ ਮੁਲਕ ਦੀਆਂ ਸਾਡੀਆਂ ਜਿਹੜੀਆਂ ਆਰਮਡ ਫੋਰਸਿਸ ਜਿਹੜੀਆਂ ਲੜ ਰਹੀਆਂ ਸਾਡੀ ਹਿਫਾਜ਼ਤ ਵਾਸਤੇ, ਉਹਨਾਂ ਦੇ ਨਾਲ ਖੜਨ ਦਾ ਮੌਕਾ ਹੈ। ਅਸੀਂ ਘਟਨਾ ਦੀ ਨਿੰਦਿਆ ਕਰਦੇ ਹਾਂ ਤੇ ਸਾਰੀਆਂ ਫੋਰਸਿਸ ਦੇ ਨਾਲ ਆਪਣੀ ਸੋਲੀਡੈਰਿਟੀ ਪ੍ਰਗਟ ਕਰਦੇ ਹਾਂ।
ਜੀ, ਬੜੀਆ।
ਸ਼ਾਮ ਨੂੰ ਜਿਹੜੇ ਸਾਡੇ ਮਰਹੂਮ ਉੱਥੇ ਸਿਟੀਜ਼ਨ ਮਾਰੇ ਗਏ ਆ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਕੈਂਡਲ ਮਾਰਚ ਵੀ ਹੈ। ਅਸੀਂ 6 ਤੋਂ 7 ਵਜੇ ਸਾਰੀ ਲੀਡਰਸ਼ਿਪ ਨਾਲ ਘੁਮਾਰ ਨੂੰ ਇੱਕ ਚੌਕ ਤੋਂ ਲੈ ਕੇ ਦੂਸਰੇ ਚੌਕ ਤੱਕ ਉਹ ਮਾਰਚ ਵੀ ਕੱਢਾਂਗੇ ਤੇ ਉਹਨਾਂ ਨੂੰ ਪਰਮਾਤਮਾ ਆਪਣੀ ਸਾਰੀਆਂ ਰੂਹਾਂ ਸ਼ਾਂਤੀ ਦੇਵੇ ਤੇ ਚਰਨਾਂ 'ਚ ਨਿਵਾਸ ਬਖਸ਼ੇ, ਇਹ ਜਿਹਾ ਅਸੀਂ ਪ੍ਰੇ ਕਰਦੇ ਹਾਂ। ਬਹੁਤ।